ਸਰਕਾਰਾਂ ਦਾਅਵੇ ਵੱਡੇ ਵੱਡੇ ਕਰਦੀਆਂ ਤੇ ਵਾਅਦੇ ਵੱਡੇ ਵੱਡੇ ਕਰਦੀਆਂ। ਅੱਜ ਇੱਕ ਅਸਲੀਅਤ ਕਹਾਣੀ ਜਿਹੜੀ ਹੈ, ਇੱਕ ਖਬਰ ਜਿਹੜੀ ਹੈ ਤੁਹਾਡੇ ਨਾਲ ਨਸ਼ਰ ਕਰਨ ਲੱਗੇ ਆਂ GURUHARSAHAI ਭੱਠਾ ਬਸਤੀ ਦੀ। ਕਰੋੜਾਂ ਰੁਪਏ ਦਾ ਸੀਵਰੇਜ ਪਾਇਆ ਗਿਆ GURUHARSAHAI ਦੇ ਵਿੱਚ ਤੇ ਜਿਹੜੀ ਸਰਕਾਰ ਆਉਂਦੀ ਹੈ ਸੀਵਰੇਜ ਹੀ ਪਾਉਂਦੀ ਹੈ, ਪਰ ਉਹ ਸੀਵਰੇਜ ਚੱਲਦਾ ਨਹੀਂ ਹੈ। ਨਾ ਚੱਲਣ ਦਾ ਕਾਰਨ ਕੀ ਹੈ? ਆਹ ਹਾਲਾਤ ਮੈਂ ਤੁਹਾਨੂੰ ਦਿਖਾ ਦਿੰਦਾ। GURUHARSAHAI ਦੀ ਭੱਠਾ ਬਸਤੀ ਦੇ ਹਾਲਾਤ ਨੇ, ਗੁਰੂ ਸਾਹਿਬ ਬਸਤੀ ਗੁਰੂ ਕਰਮ ਸਿੰਘ ਦੇ ਹਾਲਾਤ ਨੇ। ਇਹ ਲੋਕ ਕੀ ਇਨਸਾਨ ਨਹੀਂ ਹੈਗੇ? ਇਹ ਲੋਕ ਕੀ ਜ਼ਿੰਦਗੀ ਜੀਣਾ ਨਹੀਂ ਚਾਹੁੰਦੇ? ਜ਼ਿੰਦਗੀ ਵੀ ਜੀਣਾ ਚਾਹੁੰਦੇ ਨੇ, ਇਨਸਾਨ ਵੀ ਨੇ, ਪਰ ਇਹਨਾਂ ਲੋਕਾਂ ਦੀ ਸਾਰ ਕਦੋਂ ਲਈ ਜਾਂਦੀ ਆ? 5 ਸਾਲਾਂ ਬਾਅਦ ਜਦ ਵੋਟਾਂ ਆਉਂਦੀਆਂ ਨੇ, ਸਾਰੀਆਂ ਪਾਰਟੀਆਂ ਦੇ ਲੀਡਰ ਇਹਨਾਂ ਦੇ ਕੋਲ ਆਉਂਦੇ ਨੇ ਤੇ ਵੋਟਾਂ ਭਰਮਾ ਕੇ ਲੈ ਜਾਂਦੇ ਆ। ਪਰ ਇੱਕ ਸਵਾਲ ਇਹਨਾਂ ਤੇ ਵੀ ਖੜਾ ਹੁੰਦਾ ਵੀ ਜਦੋਂ ਵੋਟਾਂ ਪਾਉਂਦੇ ਹੋ ਉਦੋਂ ਗੱਲ ਕਰ ਲਈ ਕਰੋ ਵੀ ਜਿਹੜਾ ਗੰਦ ਸਾਡੇ ਦਰਵਾਜ਼ਿਆਂ ਦੇ ਅੱਗੇ ਵੱਜਿਆ, ਇਹਨੂੰ ਕਿੱਦਾਂ ਪਹਿਲਾਂ ਹੱਲ ਕਰੋ ਤੇ ਵੋਟਾਂ ਦੀ ਗੱਲ ਬਾਅਦ ਚ ਕਰਾਂਗੇ। ਪਰ ਅਜਿਹਾ ਹੁੰਦਾ ਨਹੀਂ। ਪਿਛਲੀਆਂ ਸਰਕਾਰਾਂ ਵਿੱਚ ਵੀ ਇਹੀ ਹੋਇਆ ਤੇ ਹੁਣ ਵੀ ਉਹੀ ਚੱਲ ਰਿਹਾ। 2.5 ਸਾਲ ਦੀ ਸਰਕਾਰ ਬਣਿਆ ਨੂੰ ਆਮ ਆਦਮੀ ਪਾਰਟੀ ਦੀ ਹੋ ਰਹੀ ਆ, ਪਰ ਨਗਰ ਕੌਂਸਲ ਦੇ ਪੋਲ ਜਿਹੜੀ ਖੁੱਲਦੀ ਆ ਉਹ ਤੁਹਾਨੂੰ ਦਿਖਾਈ ਦੇ ਰਹੀ ਆ। ਇੱਕ ਇੱਧਰ ਨਹੀਂ ਹੈ, ਨਾਲ ਇੱਥੇ ਖੜਾ ਟੋਇਆ। ਟੋਏ ਦੇ ਵਿੱਚ ਤੁਸੀਂ ਦੇਖੋ, ਇੱਥੇ ਪਾਣੀ ਜਿਹੜਾ ਛੱਪੜਾਂ ਦੇ ਵਿੱਚ ਖੜਾ ਤੇ ਗੰਦਗੀ ਜਿਹੜੀ ਆ, ਗੋਡੇ ਗੋਡੇ ਗੰਦਗੀ ਆ ਇਸ ਬਸਤੀ ਦੇ ਵਿੱਚ। ਹਰ ਰੋਜ਼ ਜੇਕਰ ਤੁਸੀਂ ਇਸ ਬਸਤੀ ਦੇ ਵਿੱਚ ਵਿਜ਼ਿਟ ਕਰਦੇ ਹੋ, ਤੁਰ ਕੇ ਆਉਂਦੇ ਹੋ ਤਾਂ ਪਹੁੰਚੇ ਉੱਪਰ ਚੱਕਣੇ ਪੈਂਦੇ ਆ, ਪੈਂਟਾਂ ਤੱਕ ਗਿੱਲੀਆਂ ਹੋ ਜਾਂਦੀਆਂ ਨੇ, ਗੱਡੀਆਂ ਦੇ ਅੱਧੇ ਅੱਧੇ ਟਾਇਰ ਭਰੇ ਜਾਂਦੇ ਆ। ਅਸੀਂ ਵੀ ਪਹੁੰਚੇ ਸੀ ਤਾਂ ਗੱਡੀ ਦੇ ਹਾਲਾਤ ਇਹ ਬਣੇ ਹੋਏ ਸੀ। ਨੌਜਵਾਨ ਇੱਥੇ ਇੱਕ ਮੁੰਡਾ ਖੜਾ ਹੈਗਾ, ਕੀ ਹਾਲਾਤ ਹੈਗੇ ਆ? ਸਹੀ ਗੱਲ ਕਰ।
ਬਹੁਤ ਮਾੜੇ ਹਾਲਾਤ ਨੇ ਜੀ। ਵਾਅਦੇ ਕਰ ਲੈਂਦੇ ਤੇ ਆਹ ਵੇਖ ਲਓ ਆਪ ਹੀ। ਇਹਨਾਂ ਕੋਈ ਨਹੀਂ, ਵੋਟਾਂ ਬਸ ਇਹ ਸਰਕਾਰ ਲੈ ਲੈਂਦੀ, ਬਾਅਦ ਚੋਂ ਤੂੰ ਕੌਣ ਤੇ ਮੈਂ ਕੌਣ।
ਅੱਛਾ।
ਹਾਂਜੀ। ਇਹ ਅਕਾਲੀਆਂ ਦੀ ਸਰਕਾਰ ਰਹੀ, ਉਹਨਾਂ ਨੇ ਵੀ ਕੁਛ ਕੀਤਾ। ਕਾਂਗਰਸ ਦੀ ਰਹੀ, ਉਹਨਾਂ ਨੇ ਵੀ ਨਹੀਂ ਕੁਛ ਕੀਤਾ। ਤੇ ਆਮ ਪਾਰਟੀ ਆ ਗਈ, ਇਹਨਾਂ ਨੇ ਕੀ ਕੀਤਾ ਜੀ? ਇਹਨਾਂ ਤੋਂ ਆਪ ਸਾਰੀ ਦੁਨੀਆ ਰੋਂਦੀ ਪਈ। ਬਸ ਜੀ।
ਬਸ ਜੀ, ਬਸ ਹੋ ਗਈ। ਬਿਲਕੁਲ ਜੀ, ਹਾਲਾਤ ਕੀ ਨੇ? ਕੀ ਪਾਣੀ ਕਿੰਨੇ ਸਮੇਂ ਤੋਂ ਜਿਹੜਾ ਖੜਾ ਹੈ ਤੇ ਇਸੇ ਤਰ੍ਹਾਂ ਖੜਾ ਰਹਿੰਦਾ?
ਕੋਈ ਗੱਲ ਨਹੀਂ, ਗੱਲ ਕਰਨਾ।
ਹਾਂਜੀ, ਇਹ ਤਾਂ ਕਿੰਨੇ ਚਿਰ ਦਾ ਹੀ ਹੈ, ਜਦੋਂ 3-4 ਸਾਲ ਹੋ ਚੱਲੇ ਨੇ, ਜਦੋਂ ਦੇ ਅਸੀਂ ਇੱਧਰ ਆਏ, ਐਵੇਂ ਪਾਣੀ ਖੜਾ।
ਅੱਛਾ, ਅਕਾਲੀਆਂ ਵੇਲੇ ਵੀ ਹਾਲਾਤ ਸੀ, ਕਾਂਗਰਸ ਵੇਲੇ ਵੀ ਤੇ ਹੁਣ ਵੀ।
ਐਵੇਂ ਹੀ ਹੈ ਰਹਿੰਦਾ।
ਕੋਈ ਸੁਧਾਰ ਨਹੀਂ ਹੋਇਆ।
ਜੇ ਆਵਣ ਤੇ ਆਖਣ ਤੇ ਕਰਾਂ ਦੇ, ਸਵਾਰਾਂ ਦੇ, ਅਸੀਂ ਜਿੱਤ ਜਾਈਏ ਉਦੋਂ ਕਰਾਂ ਦੇ। ਮੁੜ ਕੇ ਵੋਟਾਂ ਵੂਟਾਂ ਲੈ ਕੇ ਤੇ ਮੁੜ ਕੇ ਕੋਈ ਵੀ ਨਹੀਂ ਗੱਲ ਸੁਣਦਾ।
ਕੋਈ ਨਹੀਂ ਸੁਣਦਾ।
ਨਹੀਂ ਸੁਣਦੇ।
ਆਹੀ ਹਾਲਾਤ ਬਣੇ ਹੋਏ ਆ।
ਹਾਂ।
ਬਿਮਾਰੀਆਂ ਲੱਗਦੀਆਂ ਹੋਣਗੀਆਂ ਇਹਦੇ ਨਾਲ, ਹਾਲਾਤ ਕੀ ਹੁੰਦੇ? ਕੋਈ ਡਾਕਟਰਾਂ ਦੀ ਟੀਮ ਆ ਕੇ ਚੈੱਕ ਕਰ।
ਹੁੰਦੇ, ਚੂਕਣਾ ਟੁੱਟਿਆ ਹੋਇਆ ਤੇ ਗਿੱਟੇ ਵੀ ਟੁੱਟੇ ਹੋਏ ਨੇ।
ਇੱਥੋਂ ਡਿੱਗਿਆ ਹੈ?
ਹਾਂ।
ਅੱਛਾ।
ਤੇ ਬੁਰਾ ਹਾਲ ਹੈ, ਜਦੋਂ ਲੰਘਣ ਟੱਪਣ ਲੱਗਾ ਕੋਈ ਰੇਕ ਵੀ ਡਿੱਗ ਪੈਂਦਾ, ਜਵਾਕ ਵੈਸੇ ਹੀ ਲਿੱਬੜ ਲੁੱਬੜ ਕੇ ਆ ਜਾਂਦੇ ਨੇ। ਤੇ ਕੀ ਕਰੀਏ ਜੋ ਨਹੀਂ ਕੁਛ ਹੁੰਦਾ?
ਕੀ ਹੈ ਤੁਹਾਡੀ?
ਮੰਗ ਕੀ ਆ, ਛੱਪੜ ਭਰ ਦੇਣ।
ਅੱਛਾ।
ਗਲੀਆਂ ਬਣਾ ਦੇਣ।
ਗਲੀਆਂ ਬਣਾ ਦੇਣ।
ਜੇ ਸਾਡੀ ਸਰਕਾਰ ਬਣਦੀ ਹੈ ਤੇ ਉਂਝ ਆਖਣ ਦੇ ਸਾਡੇ ਪੈਸੇ ਆਏ ਪਣ ਕੋਠਿਆਂ ਦੇ, ਕਮਰਿਆਂ ਦੇ, ਤੇ ਉਹ ਨਹੀਂ ਬਾਲਿਆਂ ਦੀਆਂ ਛੱਤਾਂ ਦੇ ਦਿੱਤੇ, ਕੁਛ ਨਹੀਂ ਦੇਂਦੇ।
ਅੱਛਾ।
ਵੇਖ ਲਓ ਭਾਵੇਂ ਸਾਡੇ ਕੱਚੇ ਕਮਰੇ ਨੇ।
ਤੇ ਕੋਈ ਨਹੀਂ ਦਿੰਦੇ।
ਸਾਰੀ ਬਸਤੀ ਦੇ ਇਹ ਹਾਲਾਤ ਨੇ?
ਹਾਂਜੀ।
ਬਿਲਕੁਲ ਜੀ, GURUHARSAHAI ਭੱਠਾ ਬਸਤੀ, ਗੁਰੂ ਕਰਮ ਸਿੰਘ ਬਸਤੀ ਦੇ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਬਣੇ ਹੋਏ ਆ। ਲੋੜ ਹੈ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ, ਲੋੜ ਹੈ ਨਗਰ ਕੌਂਸਲ ਨੂੰ ਇਸ ਵੱਲ ਧਿਆਨ ਦੇਣ ਦੀ, ਲੋੜ ਹੈ ਉਹਨਾਂ ਲੋਕਾਂ ਨੂੰ ਜਿਹੜੇ ਵੋਟਾਂ ਮੰਗਣ ਲਈ ਆਉਂਦੇ ਆ। ਹਰ ਸਾਲ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕਿਸੇ ਨਾ ਕਿਸੇ ਤਰੀਕੇ ਦੀਆਂ। ਹੁਣ ਅੱਗੇ ਮਿਊਨਿਸਪਲ ਕਮੇਟੀ ਦੀਆਂ ਵੋਟਾਂ ਆਉਣੀਆਂ ਨੇ, ਨਗਰ ਕੌਂਸਲ ਦੀਆਂ ਵੋਟਾਂ ਆਉਣੀਆਂ ਨੇ ਤੇ ਉਦੋਂ ਵੀ ਲੋਕ ਆਣਗੇ ਤੇ ਜਿਨ੍ਹਾਂ ਨੂੰ ਇਹ ਐਮਸੀ ਬਣਾ ਕੇ ਭੇਜਦੇ ਆ, ਕੀ ਇਹਨਾਂ ਦੀ ਆਵਾਜ਼ ਬੁਲੰਦ ਨਹੀਂ ਕੀਤੀ ਜਾਂਦੀ ਜਾਂ?
ਤੇ ਵੈਸੇ ਮਾੜਾ ਮੋਟਾ ਕੋਈ ਕੰਮ ਆ ਜਾਏ ਤਾਂ ਉਹ ਨਹੀਂ ਕਹਿੰਦੇ, ਆਖੇ ਲੱਗਦੇ, ਪਹਿਲਾਂ ਪੈਸੇ ਲੈਂਦੇ ਨੇ।
ਕਾਹਦੇ
ਔਰ ਬੁਰੇ ਤਾਂ ਆਖਣ ਦੇ ਕੰਮ ਕਰਾਵਣ ਚੱਲੇ ਤੁਹਾਡੇ ਨਾਲ, ਬੁਰੇ ਤਾਂ ਹੁਣ ਬਣ ਹੀ ਜਾਂਦੇ, ਹੁਣ ਤਾਂ ਹੀ ਨਹੀਂ ਕੋਈ ਡਰਦਾ ਖੜੋਂਦਾ ਅੱਗੇ ਵੀਡੀਓ ਦੇ। ਅੱਛਾ। ਵੀ ਅਸੀਂ ਵਿੱਚ ਆਵਾਂ ਦੇ, ਮੂੰਹ ਅੱਗੇ ਆਵਾਂ ਦੇ।
ਅੱਛਾ, ਪੈਸੇ ਲੈ ਲੈਂਦੇ ਆ।
ਤੇ ਹੋਰ ਜਦੋਂ ਕੋਈ ਮਾੜਾ ਮੋਟਾ ਕੰਮ ਹੋਵੇ, ਆਖਣ ਦੇ ਆ ਪਹਿਲਾਂ ਸਾਡੇ ਆ ਪੈਸੇ ਦਿਓ ਤਾਂ ਤੁਰਨੇ ਤੁਹਾਡੇ ਨਾਲ।
ਹਾਲਾਤ ਦੇਖ ਸਕਦੇ ਹੋ ਮਾੜੇ ਨੇ ਤੇ ਇਹ ਹਾਲਾਤਾਂ ਦੇ ਵਿੱਚ ਹੀ ਤੁਹਾਨੂੰ ਇਹ ਅੱਜ ਦਾ ਜਿਹੜਾ ਵੀਡੀਓ ਦਿਖਾਇਆ ਹੈਗਾ। ਕੀ ਕਹਿਣਾ ਜੀ ਤੁਸੀਂ?
ਵੀਰੇ, ਸਾਡਾ ਤਾਂ ਆਪ ਅਟੈਕ ਹੋਇਆ ਰਿਹਾ ਤੇ ਕਮਰੇ ਪਾਟ ਗਏ ਆ। ਬਾਹਲੀ ਗਰੀਬੀ ਆਈ ਪਈ ਆ। ਅੱਛਾ। ਹਾਂ, ਬੱਚੇ ਛੋਟੇ ਛੋਟੇ ਆ। ਆਪ ਹੀ ਕਮਾਉਂਦਾ ਤੇ ਆਪ ਹੀ ਖਾਈਦੇ ਅਸੀਂ।
ਤੇ ਹਾਲਾਤ ਪਾਣੀ ਵਾਲੇ ਸੁਧਰ ਨਹੀਂ ਰਹੇ?
ਨਾ।
ਕਿੰਨੇ ਸਾਲਾਂ ਤੋਂ ਹੈ?
ਬੜਾ ਚਿਰ ਹੋ ਗਿਆ ਹੈ।
ਕੀ ਮੰਗ ਮੁੰਗ ਕੀ ਹੈ ਤੁਹਾਡੀ?
ਮੰਗ ਸਾਡੇ ਗਲੀਆਂ ਬਣਾ ਦੇਣਾ ਤੇ ਬਸ।
ਗਲੀਆਂ ਬਣਾ ਦੇਣ ਤੇ ਸੀਵਰੇਜ ਸਹੀ ਕਰ ਦੇਣ, ਤੇ ਸੀਵਰੇਜ ਸਹੀ ਕਰਨਾ ਹੈ ਪ੍ਰਸ਼ਾਸਨ ਨੇ, ਤੇ ਪ੍ਰਸ਼ਾਸਨ ਤੱਕ ਮੈਂ ਹਮੇਸ਼ਾ ਗੱਲ ਕਹਿੰਦਾ ਹੁੰਦਾ, ਜਦੋਂ ਤੱਕ ਉਸ ਮਸਲੇ ਦਾ ਹੱਲ ਨਹੀਂ ਹੁੰਦਾ, ਅਸੀਂ ਉਸ ਖਬਰ ਨੂੰ ਵਾਰ-ਵਾਰ ਦਿਖਾਉਂਦੇ ਹਾਂ। ਵਾਰ-ਵਾਰ ਦਿਖਾਉਣ ਦਾ ਇਹ ਹੈ, ਸਾਡਾ ਮਕਸਦ ਕੀ ਹੈ? ਲੋਕਾਂ ਦਾ ਮਸਲਾ ਜਿਹੜਾ ਹੈ ਪਹਿਲ ਦੇ ਆਧਾਰ ਤੇ ਹੱਲ ਹੋ ਜਾਵੇ, ਲੋਕਾਂ ਦੀ ਜਿਹੜੀ ਗੱਲ ਹੈ ਉਹ ਪ੍ਰਸ਼ਾਸਨ ਤੱਕ ਪਹੁੰਚ ਜਾਵੇ, ਤਾਂ ਹੀ ਮੈਂ ਬੋਲਦਾ। ਲੋਕਾਂ ਦੀ ਆਵਾਜ਼, ਸਾਡਾ ਸਲੋਗਨ ਵੀ ਉਹੀ ਹੈ, ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ। ਤੁਹਾਡਾ ਖੁਦ ਦਾ GURUHARSAHAI LIVE। GURUHARSAHAI LIVE ਦੀ ਹਮੇਸ਼ਾ ਟੀਮ ਦੀ ਇਹ ਕੋਸ਼ਿਸ਼ ਰਹਿੰਦੀ ਹੈਗੀ ਹੈ, ਲੋਕਾਂ ਦੇ ਮੁਸ਼ਕਲਾਂ ਜਿਹੜੀਆਂ ਨੇ ਪ੍ਰਸ਼ਾਸਨ ਤੱਕ ਲੈ ਕੇ ਆਇਆ ਜਾਏ। ਸਮਝ ਨਹੀਂ ਆਉਂਦੀ ਇਸ ਬਸਤੀ ਦੇ ਸੀਵਰੇਜ ਦਾ ਹੱਲ ਆਖਰ ਹੋਵੇਗਾ ਕਦੋਂ ਤੇ ਕਿਵੇਂ ਹੋਵੇਗਾ, ਇਹ ਵੱਡਾ ਸਵਾਲ ਹੈਗਾ। ਜਦੋਂ ਵੀ ਆਓ, ਪਾਣੀ ਹੀ ਪਾਣੀ ਇਸ ਬਸਤੀ ਦੇ ਵਿੱਚ ਦਿਖਾਈ ਦਿੰਦਾ ਤੇ ਨਰਕ ਭਰੀ ਜ਼ਿੰਦਗੀ ਜੀਂਦੇ ਹੋਏ ਬਸਤੀ ਗੁਰੂ ਕਰਮ ਸਿੰਘ, ਬਸਤੀ ਭੱਠਾ ਦੇ ਲੋਕ ਦੇ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹਰ ਰੋਜ਼ ਬਣਦੇ ਜਾ ਰਹੇ ਆ। ਦੇਖਦੇ ਰਹੋ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਮਦਨ ਦੇ ਨਾਲ ਮੈਂ ਸਤਪਾਲ ਸਿੰਘ, ਬਸਤੀ ਗੁਰੂ ਕਰਮ ਸਿੰਘ ਭੱਠਾ ਬਸਤੀ।